ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਬਹੁਤ ਸਾਰੀ ਇਨਫੋਰਮੇਸ਼ਨ ਦੇਣ ਲੱਗੇ ਹਾਂ ਜੀ ਤੁਹਾਨੂੰ। ਜੇਕਰ ਤੁਸੀਂ ਕਿਸੇ ਵੱਡੇ ਸ਼ਹਿਰ ਦੇ ਵਿੱਚ ਜਾਂਦੇ ਹੋ, ਜਿਵੇਂ ਕਿ ਚੰਡੀਗੜ੍ਹ ਪੰਜਾਬ ਦੇ ਵਿੱਚ ਸਾਰਿਆਂ ਨਾਲੋਂ ਵੱਡਾ ਸ਼ਹਿਰ ਹੈ, ਇਹੋ ਜਿਹੀ ਕਿਸੇ ਵੱਡੀ ਸਿਟੀ ਦੇ ਵਿੱਚ ਤੁਸੀਂ ਐਂਟਰ ਕਰਦੇ ਹੋ ਤਾਂ ਤੁਸੀਂ ਇਹ ਪੰਜ ਗਲਤੀਆਂ ਕਦੇ ਵੀ ਨਹੀਂ ਕਰਨੀਆਂ ਜਿਹੜੀਆਂ ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗਾ। ਕਿਉਂਕਿ ਪਿਛਲੇ ਕੁਝ ਸਮੇਂ ਤੋਂ ਸਰਕਾਰ ਨੇ ਇਹ ਕਾਨੂੰਨ ਬਣਾ ਦਿੱਤਾ ਵੀ ਜੇ ਪੰਜ ਗਲਤੀਆਂ ਤੁਸੀਂ ਕਰੋਗੇ ਤਾਂ ਤੁਹਾਡਾ ਮੋਟਾ ਚਲਾਣ ਹੋ ਜਾਵੇਗਾ। ਉਹ ਕਿਹੜੀਆਂ ਪੰਜ ਗਲਤੀਆਂ ਜਿਹੜੀਆਂ ਤੁਸੀਂ ਨਹੀਂ ਕਰਨੀਆਂ, ਇਹ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ। ਯਕੀਨ ਮੰਨਿਓ ਤੁਹਾਨੂੰ ਮੋਟੇ ਖਰਚੇ ਤੋਂ ਬਚ ਜਾਓਗੇ ਜੇਕਰ ਤੁਸੀਂ ਵੀਡੀਓ ਨੂੰ ਵੇਖ ਲੈਂਦੇ ਹੋ। ਜੇਕਰ ਵੀਡੀਓ ਦੇ ਵਿੱਚ ਉੱਤੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਆਪਦੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਸੋ ਬਿਨਾਂ ਕਿਸੇ ਦੇਰੀ ਤੋਂ ਆਜੋ ਜੀ, ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਪਹਿਲੇ ਨੰਬਰ ਤੇ ਪਹਿਲੇ ਨੰਬਰ ਤੇ ਜਿਹੜੀ ਤੁਸੀਂ ਗੱਡੀ ਨੂੰ ਲੈ ਕੇ ਜਾ ਰਹੇ ਹੋ ਕਿਸੇ ਵੱਡੀ ਸਿਟੀ ਦੇ ਵਿੱਚ, ਮਹਾਨਗਰ ਦੇ ਵਿੱਚ, ਉਹਦੇ ਕਦੇ ਵੀ ਗੱਡੀ ਦੇ ਅਲਾਏ ਵੀਲ ਨਹੀਂ ਚੇਂਜ ਹੋਣੇ ਚਾਹੀਦੇ। ਕਿਉਂਕਿ ਪਿੱਛੇ ਜੇ ਸਰਕਾਰ ਨੇ ਇੱਕ ਨਿਯਮ ਬਣਾਇਆ ਸੀ ਵੀ ਜੇਕਰ ਤੁਸੀਂ ਆਪਦੀ ਗੱਡੀ ਦੇ ਨਾਲ ਛੇੜਛਾੜ ਕਰਦੇ ਹੋ, ਉਹਦੀ ਕੋਈ ਮੋਡੀਫਿਕੇਸ਼ਨ ਕਰਦੇ ਹੋ ਤਾਂ ਉਹਦਾ ਵੀ ਚਲਾਣ ਹੋਵੇਗਾ। ਉਹਨਾਂ ਦੇ ਵਿੱਚੋਂ ਮੋਡੀਫਿਕੇਸ਼ਨ ਦੇ ਵਿੱਚ ਪਹਿਲੇ ਨੰਬਰ 'ਤੇ ਸੀ ਅਲੋਏ ਵੀਲ। ਤੁਹਾਡੀ ਗੱਡੀ ਦੇ ਜੇਕਰ ਅਲੋਏ ਵੀਲ ਪਵਾਏ ਆ ਤਾਂ ਤੁਹਾਡਾ ਚਲਾਣ ਹੋਏਗਾ। ਇੱਥੇ ਜ਼ਿਕਰਯੋਗ ਇਹ ਹੈ ਵੀ ਜੇਕਰ ਗੱਡੀ ਦੇ ਨਾਲ ਦੇ ਰਿਮ ਆਏ ਆ ਫੇਰ ਨਹੀਂ। ਜੇਕਰ ਕਈ ਵਾਰੀ ਆਪਾਂ ਛੋਟਾ ਵੇਰੀਐਂਟ ਲੈ ਲੈਂਦੇ, ਜਿਵੇਂ ਐਲ ਡੀ ਆਈ ਲੈ ਲਿਆ, ਵੀ ਐਕਸ ਆਈ ਲੈ ਲਿਆ, ਜਿਨ੍ਹਾਂ ਦੇ ਨਾਲ ਕੰਪਨੀ ਦੇ ਵੱਲੋਂ ਅਲੋਏ ਵੀਲ ਲੱਗੇ ਲਗਾਏ ਨਹੀਂ ਆਉਂਦੇ, ਉਦੋਂ ਬਾਅਦ 'ਚ ਆਪਾਂ ਮੋਡੀਫਿਕੇਸ਼ਨ ਕਰਵਾ ਲੈਂਦੇ ਹਾਂ, ਤਾਂ ਪੁਲਿਸ ਵਾਲੇ ਤੁਹਾਡਾ ਚਲਾਣ ਜ਼ਰੂਰ ਕਰ ਸਕਣਗੇ। ਜੇਕਰ ਤੁਸੀਂ ਵੀ ਐਵੇਂ ਦੀ ਕੋਈ ਮੋਡੀਫਿਕੇਸ਼ਨ ਕਰਵਾਈ ਆਪਦੀ ਗੱਡੀ ਦੇ ਵਿੱਚ, ਅਲੋਏ ਵੀਲ ਪਵਾਏ ਆ, ਤਾਂ ਸਾਵਧਾਨ, ਤੁਹਾਡਾ ਚਲਾਣ ਹੋਣ ਵਾਲਾ ਹੈ। ਸੋ ਤੁਸੀਂ ਕਦੇ ਵੀ ਕੋਸ਼ਿਸ਼ ਕਰੋ ਗੱਡੀ ਦੇ ਨਾਲ ਦੇ ਟਾਇਰ ਹੀ ਰੱਖੋ। ਜੇਕਰ ਅਪਗ੍ਰੇਡ ਕਰਵਾਈ ਹੈ, ਵੱਡੀ ਸਿਟੀ ਦੇ ਵਿੱਚ ਨਾ ਲੈ ਕੇ ਜਾਓ, ਉੱਥੇ ਪੁਲਿਸ ਤੁਹਾਡਾ ਚਲਾਣ ਕੱਟ ਸਕਦੀ ਹੈ ਜੀ। ਦੂਜੀ ਜਿਹੜੀ ਤੁਸੀਂ ਗੱਲ ਦਾ ਧਿਆਨ ਰੱਖਣਾ ਜੀ, ਉਹ ਹੈ ਲਾਈਟਾਂ ਨੂੰ ਲੈ ਕੇ। ਜੇਕਰ ਤੁਸੀਂ ਹਾਈ ਬੀਮ ਦੇ ਉੱਤੇ ਗੱਡੀ ਚਲਾ ਰਹੇ ਹੋ, ਰਾਤ ਨੂੰ ਹਨੇਰਾ ਪੈ ਗਿਆ ਅਤੇ ਤੁਹਾਡੀ ਜਿਹੜੀ ਲਾਈਟਾਂ ਉਹ ਹਾਈ ਬੀਮ ਦੇ ਉੱਤੇ ਹੈ, ਤਾਂ ਤੁਹਾਡਾ ਤਾਂ ਵੀ ਚਲਾਣ ਹੋ ਜਾਵੇਗਾ। ਕਿਉਂਕਿ ਇਹਨਾਂ ਨੇ ਨੋਰਮਸ ਬਣਾਏ ਆ ਵੀ ਰਾਤ ਨੂੰ ਤੁਸੀਂ ਸਿਟੀ ਦੇ ਵਿੱਚ ਜਾਂ ਕਿਸੇ ਵੀ ਰਿਹਾਇਸ਼ੀ ਏਰੀਏ ਦੇ ਵਿੱਚ ਜਿਹੜਾ ਛੋਟੀ ਲਾਈਟ ਨੀਵੀਂ ਰੱਖਣੀ ਹੈ, ਤੁਸੀਂ ਛੋਟੀ ਲਾਈਟ ਚਲਾਉਣੀ ਹੈ, ਲਾਈਟਾਂ ਨੂੰ ਹਾਈ ਬੀਮ 'ਤੇ ਕਦੇ ਵੀ ਨਹੀਂ ਰੱਖਣਾ। ਸੋ ਜੇਕਰ ਤੁਸੀਂ ਹਾਈ ਬੀਮ 'ਤੇ ਜਾ ਰਹੇ ਹੋ ਤਾਂ ਪਤਾ ਨਹੀਂ ਕਿਹੜੇ ਨੁੱਕੜ 'ਤੇ ਤੁਹਾਨੂੰ ਰੋਕ ਕੇ ਇੱਕ ਮੋਟਾ ਫਰਲਾ ਤੁਹਾਡੇ ਜੁੰਮੇ ਮੜ੍ਹ ਦੇਣਾ ਹੈ, ਪੁਲਿਸ ਵਾਲਿਆਂ ਨੇ, ਟ੍ਰੈਫਿਕਪੁਲਿਸ ਵੱਲੋਂ। ਸੋ ਕਦੇ ਵੀ ਆਪਦੀ ਜਿਹੜੀ ਲਾਈਟ ਆ ਉਹਨੂੰ ਨੀਵਾਂ ਰੱਖ ਕੇ ਚਲਾਇਓ। ਅੱਜ ਤੋਂ ਬਾਅਦ ਕਿਤੇ ਵੀ ਕਿਸੇ ਵੀ ਸ਼ਹਿਰ ਦੇ ਵਿੱਚ ਜਾਓ, ਵੈਸੇ ਕੋਈ ਵੱਡੇ ਸ਼ਹਿਰ ਦੀ ਲੋੜ ਨਹੀਂ, ਜੇਕਰ ਆਪਾਂ ਆਮ ਛੋਟੇ ਸ਼ਹਿਰਾਂ ਦੇ ਵਿੱਚ ਕਿਤੇ ਜਾਂ ਕਸਬੇ ਦੇ ਰਿਹਾਇਸ਼ੀ ਏਰੀਏ ਦੇ ਵਿੱਚ ਜਾਂਦੇ ਹਾਂ, ਜਿੱਥੇ ਮੋਟਰਸਾਈਕਲ, ਸਾਈਕਲ ਵਾਲੇ ਜਾਂ ਹੋਰ ਰੇਹੜੀਆਂ ਵਾਲੇ ਤੁਹਾਡੇ ਮੱਥੇ ਲੱਗਦੇ ਆ, ਤਾਂ ਆਪਾਂ ਨੂੰ ਲੋ ਬੀਮ ਕਰਕੇ ਹੀ ਚੱਲਣਾ ਚਾਹੀਦਾ। ਉੱਥੇ ਕਦੇ ਵੀ ਹਾਈ ਬੀਮ ਨਹੀਂ ਕਰਨਾ ਚਾਹੀਦਾ। ਜੇ ਭਾਵੇਂ ਤੁਹਾਡੇ ਕੋਲੇ ਮੋਟਰਸਾਈਕਲ ਆ, ਉਹਦੀ ਲੋ ਬੀਮ ਰੱਖੋ, ਕੋਈ ਗੱਡੀ ਹੈ, ਕੋਈ ਬੱਸ ਹੈ, ਟਰੱਕ ਹੈ, ਲੋ ਬੀਮ ਨਾ ਚਲਾਓ, ਕਿਉਂਕਿ ਜਿਹੜਾ ਸਾਹਮਣੇ ਤੋਂ ਆਉਣ ਵਾਲਾ, ਜੇ ਉਹਦੀਆਂ ਅੱਖਾਂ 'ਚ ਲਾਈਟ ਵੱਜੀ ਤਾਂ ਤੁਹਾਡੇ ਨਾਲ ਹੀ ਟਕਰਾਉਣਾ ਉਹਨੇ, ਕੋਈ ਥਰਡ ਪਰਸਨ ਨਹੀਂ, ਕਿਉਂਕਿ ਜੇ ਉਹਦੀਆਂ ਅੱਖਾਂ ਚੁੰਧਲਾ ਗਈਆਂ ਤਾਂ ਤੁਹਾਨੂੰ ਹੀ ਸਿੱਧੀ ਕਰੂਗਾ ਅਗਲਾ। ਸੋ ਆਪ ਵੀ ਸੇਫ ਰਹੋ ਅਤੇ ਦੂਜਿਆਂ ਨੂੰ ਵੀ ਸੇਫ ਰੱਖੋ। ਤੀਜੇ ਨੰਬਰ 'ਤੇ ਜਿਹੜੀ ਤੁਸੀਂ ਗੱਲ ਦਾ ਧਿਆਨ ਰੱਖਣਾ ਜੀ, ਉਹ ਧਿਆਨ ਰੱਖਣਾ ਪੈਸੇਂਜਰ ਸੀਟ 'ਤੇ ਬੈਠੇ ਜਿਹੜੇ ਤੁਹਾਡੇ ਨਾਲ ਪੈਸੇਂਜਰ ਹੈ ਉਹਨਾਂ ਦੇ ਸੀਟ ਬੈਲਟ ਲੱਗੀ ਹੋਣੀ ਚਾਹੀਦੀ ਹੈ, ਪਿਛਲੇ ਬੰਦਿਆਂ ਦੇ ਵੀ। ਪਹਿਲਾਂ ਜਿਹੜਾ ਸੀਗਾ ਵੀ ਇੱਕ ਤਾਂ ਡਰਾਈਵਰ ਦੇ ਸੀਟ ਬੈਲਟ ਲੱਗੀ ਹੋਣੀ ਚਾਹੀਦੀ ਹੈ ਅਤੇ ਨਾਲ ਜਿਹੜਾ ਕੰਡਕਟਰ ਸੀਟ 'ਤੇ ਬੈਠਾ ਉਹਦੇ ਲਾਜ਼ਮੀ ਲੱਗੀ ਹੋਣੀ ਚਾਹੀਦੀ ਹੈ, ਕਿਉਂਕਿ ਅੱਗੇ ਤੋਂ ਸੇਫ ਮੰਨਦੀ ਸੀ ਸਰਕਾਰ। ਪਰ ਹੁਣ ਟ੍ਰੈਫਿਕ ਨਿਯਮਾਂ ਦੇ ਵਿੱਚ ਕਾਫੀ ਜ਼ਿਆਦਾ ਤਬਦੀਲੀ ਹੋ ਚੁੱਕੀ ਹੈ। ਉਹ ਕਹਿੰਦੇ ਜਿਹੜੇ ਤੁਹਾਡੇ ਤਿੰਨ ਬੰਦੇ ਪਿੱਛੇ ਬੈਠੇ ਆ ਉਹਨਾਂ ਦੇ ਵੀ ਸੀਟ ਬੈਲਟ ਲੱਗੀ ਹੋਈ ਹੋਣੀ ਲਾਜ਼ਮੀ ਹੈ। ਜਿਹੜੇ ਹੁਣ ਨਵੇਂ ਵੇਰੀਐਂਟ ਆ ਰਹੇ ਆ ਗੱਡੀਆਂ ਦੇ, ਉਹਨਾਂ ਦੇ ਤਿੰਨ ਸੀਟ ਬੈਲਟ ਆ ਪਿਛਲੇ ਪਾਸੇ। ਕੁਝ ਕੁ ਪੁਰਾਣੇ ਹੈਗੇ ਆ ਜਿਹੜੇ, ਉਹ ਉਹਨਾਂ ਦੇ ਦੋ ਦੋ ਸੀਟਾਂ, ਉਹ ਜਿਹੜਾ ਤੀਜਾ ਬੰਦਾ ਸੈਂਟਰ 'ਚ ਬੈਠਾ ਹੋਊਗਾ ਉਹਦੇ ਵਾਸਤੇ ਹਜੇ ਤੱਕ ਕੋਈ ਸੋਧ ਨਹੀਂ ਕੀਤੀ ਗਈ ਵੀ ਉਹਦੇ ਵਾਸਤੇ ਕੋਈ ਇਹਨੂੰ ਛੱਡ ਦਿੰਦੇ ਆ ਕਿ ਨਹੀਂ। ਪਰ ਦੋਸਤੋ, ਜੇਕਰ ਤੁਸੀਂ ਵੱਡੇ ਕਿਸੇ ਸ਼ਹਿਰ ਦੇ ਵਿੱਚ ਜਾ ਰਹੇ ਹੋ ਤਾਂ ਤੁਹਾਡੇ ਨਾਲ ਤਿੰਨ ਬੰਦੇ ਪਿੱਛੇ ਬੈਠੇ ਤੇ ਤਿੰਨਾਂ ਦੇ ਸੀਟ ਬੈਲਟ ਲਾਜ਼ਮੀ ਲੱਗੀ ਹੋਣੀ ਚਾਹੀਦੀ ਹੈ, ਨਹੀਂ ਮੋਟਾ ਫਰਲਾ ਟ੍ਰੈਫਿਕਪੁਲਿਸ ਵਾਲਿਆਂ ਵੱਲੋਂ ਤੁਹਾਨੂੰ ਦੇ ਦਿੱਤਾ ਜਾਣਾ, ਚਲਾਣ ਤੁਹਾਡਾ ਪੱਕਾ ਹੀ ਹੈ, ਹੋ ਹੀ ਜਾਣਾ, ਕਿਉਂਕਿ ਉਹਨਾਂ ਦੇ ਸੀਟ ਬੈਲਟ ਲੱਗੀ ਹੋਈ ਨਹੀਂ ਲਾਜ਼ਮੀ ਹੈ। ਸੋ ਜੇਕਰ ਤੁਸੀਂ ਜਾਓ, ਸੀਟ ਬੈਲਟ ਜ਼ਰੂਰ ਲਾਓ। ਇਹ ਕਿਤੇ ਇਹ ਨਹੀਂ ਗਾ ਵੀ ਮਹਾਨਗਰ ਦੇ ਵਿੱਚ ਜਾਂ ਕਿਸੇ ਸਿਟੀ ਦੇ ਵਿੱਚ ਹੀ ਜਾਣਾ ਹੈ। ਆਮ ਜੇਕਰ ਆਪਾਂ ਰੋਡਾਂ ਦੇ ਉੱਤੇ ਵਿਚਰਦੇ ਹਾਂ, ਕਿਸੇ ਲੋਕਲ ਹੀ ਭਾਵੇਂ ਕਿਉਂ ਨਾ ਹੋਈਏ, ਪਰ ਸੀਟ ਬੈਲਟ ਲਾਉਣ ਦੀ ਕਦੇ ਵੀ ਘੋਲ ਨਾ ਕਰੋ, ਸੀਟ ਬੈਲਟ ਜ਼ਰੂਰ ਲਾਓ ਆਪਦੇ ਨਾਲ। ਜੇਕਰ ਤੁਹਾਡੇ ਕੋਈ ਬੱਚਾ ਹੈ, ਕੋਈ ਬਜ਼ੁਰਗ ਹੈ ਤੁਹਾਡੇ ਨਾਲ ਬੈਠਾ ਜਾਂ ਪਿੱਛੇ ਬੈਠਾ, ਸੀਟ ਬੈਲਟ ਜ਼ਰੂਰ ਲਾ ਕੇ ਚੱਲੋ। ਇਹ ਇੱਕ ਸੇਫਟੀ ਨਿਯਮ ਹੈ, ਆਪਣੀ ਫਾਇਦੇ ਦੀ ਗੱਲ ਹੈ। ਚੌਥੇ ਨੰਬਰ 'ਤੇ ਜਿਹੜੀ ਗੱਲ ਦਾ ਤੁਸੀਂ ਧਿਆਨ ਰੱਖਣਾ ਦੋਸਤੋ, ਉਹ ਹੈ ਜੀ ਓਵਰ ਸਪੀਡ ਨੂੰ ਲੈ ਕੇ। ਸੜਕ ਦੇ ਸਾਈਡਾਂ ਦੇ ਉੱਤੇ ਸਪੀਡ ਲਿਮਿਟ ਰੱਖੀ ਹੁੰਦੀ ਹੈ, ਟਰੱਕ ਦੀ ਇੰਨੀ ਸਪੀਡ ਹੈ, ਮੋਟਰਸਾਈਕਲ ਦੀ ਇੰਨੀ ਹੈ ਅਤੇ ਕਾਰ ਦੀ ਇੰਨੀ ਹੈ। ਕਦੇ ਵੀ ਉਹ ਸਪੀਡ ਨੂੰ ਤੁਸੀਂ ਲਿਮਿਟ ਕ੍ਰੋਸ ਨਹੀਂ ਕਰਨੀ। ਤੁਸੀਂ ਭਾਵੇਂ ਹਾਈਵੇ 'ਤੇ ਜਾ ਰਹੇ ਹੋ, ਭਾਵੇਂ ਕਿਤੇ ਸਿਟੀ ਦੇ ਵਿੱਚ ਜਾ ਰਹੇ ਹੋ, ਤੁਸੀਂ ਹਰ ਵਕਤ ਕੈਮਰੇ ਦੀ ਨਜ਼ਰ ਦੇ ਵਿੱਚੋਂ, ਥਾਂ ਥਾਂ ਦੇ ਉੱਤੇ ਕੈਮਰੇ ਲੱਗ ਗਏ, ਚੰਡੀਗੜ੍ਹ ਚੰਡੀਗੜ੍ਹ ਵਰਗੇ ਵੱਡੇ ਸ਼ਹਿਰਾਂ ਦੇ ਵਿੱਚ ਤਾਂ ਲੱਗ ਹੀ ਗਏ, ਬਠਿੰਡਾ, ਹੋਰ ਜਲੰਧਰ, ਅੰਮ੍ਰਿਤਸਰ, ਇਹੋ ਜਿਹੇ ਜਿਹੜੇ ਹੈਗੇ ਛੋਟੇ ਸ਼ਹਿਰਾਂ ਦੇ ਵਿੱਚ ਵੀ ਉਹਨਾਂ ਨੇ ਥਾਂ ਥਾਂ ਦੇ ਉੱਤੇ ਕੈਮਰੇ ਲਗਾ ਦਿੱਤੇ ਗਏ ਆ। ਸੋ ਆਪਦੀ ਸਪੀਡ ਨੂੰ ਲਿਮਿਟ ਰੱਖ ਕੇ ਜ਼ਰੂਰ ਚੱਲੋ। ਕਦੇ ਵੀ ਜਲਦਬਾਜ਼ੀ ਦੇ ਵਿੱਚ ਕਿਤੇ ਵੀ ਕ੍ਰੋਸਿੰਗ ਨਾ ਕਰੋ, ਓਵਰਟੇਕ ਨਾ ਕਰੋ, ਕਿਉਂਕਿ ਹੁਣ ਜਿਹੜਾ ਸਿਸਟਮ ਹੈ ਅਪਗ੍ਰੇਡ ਹੋ ਗਿਆ। ਉਹਨਾਂ ਨੇ ਤੁਹਾਨੂੰ ਕੈਮਰੇ ਨਾਲ ਹੀ ਕੈਪਚਰ ਕਰਨਾ ਅਤੇ ਕੈਮਰੇ ਨੇ ਹੀ ਤੁਹਾਡਾ ਚਲਾਣ, ਤੁਹਾਡੀ ਫੋਟੋ ਕੈਪਚਰ ਕਰਕੇ ਹੈੱਡ ਆਫਿਸ ਨੂੰ ਭੇਜ ਦੇਣੀ ਹੈ ਅਤੇ ਤੁਹਾਡਾ ਚਲਾਣ ਕੱਟ ਕੇ ਤੁਹਾਡੇ ਸਿਸਟਮ ਨੇ ਤੁਹਾਡੇ ਘਰੇ ਭੇਜ ਦੇਣਾ। ਸੋ ਬਚ ਕੇ, ਕਦੇ ਵੀ ਓਵਰ ਸਪੀਡ ਤਾਂ ਗੱਡੀ ਤੁਸੀਂ ਚਲਾਉਣੀ ਹੀ ਨਹੀਂ। ਤੁਹਾਨੂੰ ਜਿੰਨੀ ਮਰਜ਼ੀ ਜਲਦੀ ਹੋਵੇ, ਪੰਜ ਦਸ ਮਿੰਟਾਂ ਦਾ ਦੇਖੋ ਕਦੇ ਫਰਕ ਪੈਂਦਾ ਨਹੀਂਗਾ। ਜੇਕਰ ਤੁਸੀਂ ਸਲੋ ਜਾਓਗੇ ਅਤੇ ਤੇਜ਼ ਜਾਓਗੇ, ਦਸ ਮਿੰਟ ਪਹਿਲਾਂ ਪਹੁੰਚ ਜਾਓਗੇ। ਅੱਗੇ ਜਿਹੜਾ ਪੰਜਵਾਂ ਤੁਸੀਂ ਵਿਸ਼ੇਸ਼ ਧਿਆਨ ਰੱਖਣਾ, ਤੁਹਾਨੂੰ ਸਾਰਿਆਂ ਨੂੰ ਲਗਭਗ ਇਹਦੇ ਬਾਰੇ ਪਤਾ ਹੀ ਆ, ਉਹ ਹੈ ਗੱਡੀ ਦੇ ਕਾਗਜ਼ਾਂ ਨੂੰ ਲੈ ਕੇ। ਗੱਡੀ ਦੇ ਕਾਗਜ਼ ਹਮੇਸ਼ਾ ਪੂਰੇ ਰੱਖੋ ਜੀ, ਕਾਪੀ ਰੱਖੋ, ਇੰਸ਼ੋਰੈਂਸ ਕਰਵਾਓ। ਇੰਸ਼ੋਰੈਂਸ ਤੁਸੀਂ ਬੜੇ ਸਸਤੇ ਰੇਟ ਦੇ ਵਿੱਚ ਕਰਵਾ ਸਕਦੇ ਹੋ, ਯਾਨੀ ਕਿ ਖੁਦ ਵੀ ਕਰ ਸਕਦੇ ਹੋ। ਜੇਕਰ ਉਹ ਵੀਡੀਓ ਨਹੀਂ ਦੇਖੀ ਤਾਂ ਆਪਣੇ ਚੈਨਲ ਦੇ ਉੱਤੇ ਜਾ ਕੇ ਦੇਖਿਓ, ਇੱਕ ਇੰਸ਼ੋਰੈਂਸ ਨੂੰ ਲੈ ਕੇ ਇੱਕ ਵੀਡੀਓ ਬਣੀ ਹੈ, ਕਿਵੇਂ ਤੁਸੀਂ ਆਪ ਬਾਏ ਕਰ ਸਕਦੇ ਹੋ। ਇੱਕ ਔਨਲਾਈਨ ਸਾਈਟ ਹੈ, ਕੰਪੇਅਰ ਕਰੋ ਨਾਲ। ਜੇਕਰ ਤੁਸੀਂ ਕਰਵਾਉਣ ਜਾ ਰਹੇ ਹੋ, ਸਿਰਫ ਵੇਖ ਹੀ ਲਓ, ਤਾਂ ਕਿ ਜੇ ਤੁਸੀਂ ਕਿਸੇ ਥਰਡ ਪਰਸਨ ਬੰਦੇ ਤੋਂ ਇੰਸ਼ੋਰੈਂਸ ਖਰੀਦਦੇ ਹੋ ਤਾਂ ਘੱਟੋ ਘੱਟ ਤੁਹਾਨੂੰ ਉਹਦੇ ਰੇਟ ਦਾ ਪਤਾ ਹੋਊਗਾ ਵੀ ਯਾਰ ਹਾਂ, ਆਹ ਰੇਟ ਦਾ ਤਾਂ ਸਾਨੂੰ ਆਹ ਆਹ ਰੇਟ ਦਾ ਸਾਨੂੰ ਔਨਲਾਈਨ ਮਿਲ ਰਿਹਾ ਅਤੇ ਆਹ ਬੰਦਾ ਸਾਨੂੰ ਇੰਨੇ ਦਾ ਦਿੰਦਾ। ਤੁਹਾਨੂੰ ਉਹਦੇ ਨਾਲ ਡੀਲ ਕਰਨੀ ਸੌਖੀ ਹੋ ਜਾਏਗੀ ਜੇਕਰ ਤੁਸੀਂ ਔਨਲਾਈਨ ਰੇਟ ਦੇਖੇ ਹੋਣਗੇ ਇੰਸ਼ੋਰੈਂਸ ਦੇ। ਸੋ ਵੀਡੀਓ ਨੂੰ ਜ਼ਰੂਰ ਚੈੱਕ ਕਰਿਓ। ਦੂਜੇ ਨੰਬਰ 'ਤੇ ਆਪਾਂ ਗੱਲ ਕਰਦੇ ਸੀ ਗੱਡੀ ਦੇ ਕਾਗਜ਼ਾਂ ਦੀ। ਗੱਡੀ ਦੇ ਕਾਗਜ਼ ਹਮੇਸ਼ਾ ਪੂਰੇ ਰੱਖੋ, ਜਿਵੇਂ ਪੰਜਾਹ ਸੱਠ ਰੁਪਏ ਦਾ ਹੀ ਆ ਪੋਲਿਊਸ਼ਨ ਦਾ। ਜੇਕਰ ਤੁਸੀਂ ਟ੍ਰੈਫਿਕਪੁਲਿਸ ਦੇ ਅੜਿੱਕੇ ਚੜ੍ਹ ਗਏ, ਤੁਸੀਂ ਵੱਡੇ ਸ਼ਹਿਰ ਦੇ ਵਿੱਚ ਜਾ ਰਹੇ ਹੋ ਅਤੇ ਤੁਹਾਡੇ ਕੋਲ ਪੰਜਾਹ ਕੁ ਰੁਪਏ ਦਾ ਇੱਕ ਪੋਲਿਊਸ਼ਨ ਨਹੀਂ ਤਾਂ ਇੱਕ ਮੋਟਾ ਚਲਾਣ ਹੋਊ। ਇੱਕ ਮੋਟੀ ਜਿਹੀ ਅਮਾਊਂਟ ਮੈਂ ਤੁਹਾਨੂੰ ਦੱਸਦਾ ਵੀ ਦਸ ਹਜ਼ਾਰ ਰੁਪਈਆ ਜੁਰਮਾਨਾ ਰੱਖਿਆ ਜੇਕਰ ਤੁਹਾਡੇ ਕੋਲ ਪੋਲਿਊਸ਼ਨ ਸਰਟੀਫਿਕੇਟ ਨਹੀਂ। ਸੋ ਕਦੇ ਵੀ ਤੁਸੀਂ ਦੋਸਤੋ ਘੋਲ ਨਹੀਂ ਕਰਨੀ, ਆਪਦੇ ਗੱਡੀ ਦੇ ਡਾਕੂਮੈਂਟ ਹਮੇਸ਼ਾ ਪੂਰੇ ਕਰਨੇ ਹੈ, ਡਰਾਈਵਿੰਗ ਲਾਇਸੈਂਸ ਵਗੈਰਾ ਨਾਲ ਲੈ ਕੇ ਚੱਲਣਾ, ਓਰੀਜਨਲ ਕਾਪੀ ਜ਼ਰੂਰ ਹੋਣੀ ਚਾਹੀਦੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਇਹ ਸੀ ਕੁਝ ਪੰਜ ਟਿਪਸ। ਜੇਕਰ ਤੁਹਾਨੂੰ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰਿਓ, ਆਪਦੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਲਿਓ, ਵੀਡੀਓ ਦੱਸਿਓ ਕਮੈਂਟ ਕਰਕੇ ਵੀ ਤੁਹਾਨੂੰ ਕਿਵੇਂ ਦੀ ਲੱਗੀ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਕਿਸੇ ਅਗਲੀ ਵਧੀਆ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।